ਤੁਹਾਨੂੰ ਮੈਂ ਅੱਜ ਇੱਕ ਗੱਲ ਸੁਣਾਉਣ ਲੱਗੀ ਹਾਂ, ਬਿਲਕੁਲ ਸੱਚ ਗੱਲ ਹੈ। ਦੋ ਭਰਾ ਹੁੰਦੇ ਨੇ, ਉਹਨਾਂ ਦੀ ਮੰਮੀ ਜਿਹੜੇ ਨੇ ਉਹ ਵੱਡੇ ਭਰਾ ਨਾਲ ਰਹਿੰਦੇ ਨੇ ਤੇ ਛੋਟੇ ਭਰਾ ਦਾ ਜਦੋਂ ਵਿਆਹ ਹੁੰਦਾ, ਵਿਆਹ 'ਤੇ ਵੀ ਉਹਦੇ ਘਰ ਦੇ ਜਿਹੜੇ ਮੈਂਬਰ ਹੁੰਦੇ ਨੇ, ਕੁਝ ਇੱਦਾਂ ਹੀ ਹੁੰਦੇ ਨੇ ਉਹਦੇ ਨਾਲ। ਚਲੋ, ਜਦੋਂ ਛੋਟੇ ਭਰਾ ਦੇ ਵਿਆਹ ਨੂੰ 5-6 ਮਹੀਨੇ ਹੋ ਗਏ ਤੇ ਛੋਟੇ ਭਰਾ ਨੇ ਆਪਣੀ ਮੰਮੀ ਨੂੰ ਕਿਹਾ ਵੀ ਮੈਂ ਨਾ ਫੋਰਨ ਕੰਟਰੀ ਚਲ ਜਾਂਦਾ ਵਾਂ ਕੰਮ ਕਾਰ ਲਈ, ਤੁਸੀਂ ਮੇਰੀ ਵਾਈਫ ਦੀ ਮਗਰੋਂ ਥੋੜ੍ਹੀ ਕੇਅਰ ਕਰਿਓ, ਕਿਉਂਕਿ ਉਹਦੀ ਵਾਈਫ ਉਸ ਟਾਈਮ ਪ੍ਰੈਗਨੈਂਟ ਸੀ। ਕੇਅਰ ਉਹਦੀ ਵਾਈਫ ਦੀ ਕੀ ਕਰਨੀ ਸੀ, ਨਾਲ ਜਾ ਕੇ ਮੈਡੀਸਿਨ ਵਗੈਰਾ ਹੀ ਲੈਣ ਜਾਣਾ ਕਰਨਾ ਸੀ। ਹੋਰ ਤਾਂ ਚਲੋ ਉਹਦੀ ਵਾਈਫ ਸਾਰੇ ਘਰ ਦੇ ਕੰਮ ਕਾਰ ਉਹ ਆਪ ਹੀ ਕਰਦੀ। ਪਰ ਆਪਣੇ ਛੋਟੇ ਬੇਟੇ ਨੂੰ ਉਹਦੀ ਮੰਮੀ ਨੇ ਕਿਹਾ ਵੀ ਨਹੀਂ। ਉਹਦੀ ਮੰਮੀ ਨੇ ਆਪਣੇ ਛੋਟੇ ਬੇਟੇ ਨੂੰ ਫੋਰਨ ਕੰਟਰੀ ਨਹੀਂ ਜਾਣ ਦਿੱਤਾ। ਉਹਦੀ ਮੰਮੀ ਨੇ ਆਪਣੇ ਛੋਟੇ ਬੇਟੇ ਨੂੰ ਤਰੱਕੀ ਵੱਲ ਵੱਧਣ ਹੀ ਨਹੀਂ ਦਿੱਤਾ।